ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹਨਾਂ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ 7 ਮੈਂਬਰ। ਜਿੱਥੇ ਨਿੱਜ ਦੀ ਗੱਲ ਖਤਮ ਹੁੰਦੀ ਆ, ਉੱਥੋਂ ਪੰਥ ਦੀ ਗੱਲ ਸ਼ੁਰੂ ਹੁੰਦੀ ਹੈ। ਪਰ ਅਜੋਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਕੋਈ ਵੀ ਲੀਡਰ, ਉਹ ਭਾਵੇਂ ਧਾਰਮਿਕ ਹੋਵੇ ਜਾਂ ਸਮਾਜਿਕ ਜਾਂ ਫਿਰ ਰਾਜਨੀਤਿਕ ਆਗੂ ਹੋਵੇ, ਆਪਣਾ ਨਿੱਜ ਛੱਡਣ ਨੂੰ ਤਿਆਰ ਨਹੀਂ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੇ ਦਿਖਾਈ ਦਿੰਦੇ ਨੇ। 2 ਦਸੰਬਰ ਨੂੰ ਮਾਮਲਾ ਸ਼ੁਰੂ ਹੁੰਦਾ ਜਦ ਅਕਾਲੀ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹਨਾਂ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ 7 ਮੈਂਬਰੀ ਕਮੇਟੀ ਨੂੰ ਲੈ ਕੇ ਵੱਡੇ ਸਵਾਲ ਬਾਗੀ ਧੜੇ ਨੇ ਵੀ ਖੜੇ ਕੀਤੇ ਤੇ ਹੋਰ ਧੜੇ ਨੇ ਵੀ ਖੜੇ ਕੀਤੇ ਨੇ। ਇਸ ਦੌਰਾਨ ਅਕਾਲੀ ਲੀਡਰਸ਼ਿਪ ਦੇ ਬਿਆਨ ਅਤੇ ਉਹਨਾਂ ਦੇ ਵੱਲੋਂ ਭੂਮਿਕਾ ਜਿਹੜੀ IT ਵਿਭਾਗ ਵੱਲੋਂ ਨਿਭਾਈ ਜਾ ਰਹੀ ਆ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੁੰਦੇ ਰਹੇ ਤੇ ਬਾਗੀ ਧੜਾ, ਅਕਾਲੀ ਲੀਡਰਸ਼ਿਪ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਹੌਲ ਹੋਰ ਉਦੋਂ ਗਰਮਾ ਜਾਂਦਾ ਜਦ ਐਸਜੀਪੀਸੀ ਜਥੇਦਾਰ ਸਾਹਿਬਾਨ ਇੱਕ ਦੂਜੇ ਦੇ ਆਹਮੋ ਸਾਹਮਣੇ ਦਿਖਾਈ ਦਿੰਦੇ ਨੇ ਤੇ ਸਿੱਖਾਂ ਦੀਆਂ ਤਿੰਨ ਵੱਡੀਆਂ ਸਰਮੌਰ ਸੰਸਥਾਵਾਂ ਐਸਜੀਪੀਸੀ, ਅਕਾਲ ਤਖ਼ਤ ਸਾਹਿਬ ਅਤੇ ਅਕਾਲੀ ਦਲ ਦੇ ਵਿੱਚ ਘਮਸਾਣ ਮੱਚਿਆ ਹੋਇਆ ਤੇ ਇਸ ਘਮਸਾਣ ਦਾ ਫਾਇਦਾ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹ ਲਗਾਤਾਰ ਉਠਾਉਣ ਨੂੰ ਫਿਰਦੀਆਂ ਰਹਿੰਦੀਆਂ ਨੇ ਤੇ ਇਹ ਮੌਕਾ ਸਭ ਤੋਂ ਉਹਨਾਂ ਨੂੰ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਉਹ ਭਾਵੇਂ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹ ਪੰਜਾਬ ਅਤੇ ਪੰਥ ਤੇ ਕਬਜ਼ਾ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦੀਆਂ ਨੇ, ਪਰ ਇਹ ਮੌਕਾ ਜਿਹੜਾ ਉਹਨਾਂ ਨੂੰ ਬਹੁਤ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਇਸ ਵਿਚਾਲੇ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀ ਹੈ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਹਟਦੀ ਦਿਖਾਈ ਨਹੀਂ ਦਿੰਦੀ ਤੇ ਉਹ ਕੋਈ ਐਸਜੀਪੀਸੀ ਨੂੰ ਮਾੜਾ ਕਹਿੰਦਾ, ਕੋਈ ਅਕਾਲੀ ਦਲ ਨੂੰ ਮਾੜਾ ਕਹਿੰਦਾ, ਕੋਈ ਬਾਗੀ ਧੜੇ ਨੂੰ ਮਾੜਾ ਕਹਿੰਦਾ, ਪਰ ਲਗਾਤਾਰ ਜਿਹੜਾ ਘਾਚਾ ਮਾਚਾ ਮੱਚਿਆ ਹੋਇਆ ਉਸ ਨੂੰ ਲੈ ਕੇ ਸਿਆਸੀ ਮਾਹਰ ਨੇ ਜਿਹੜੇ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ ਤੇ ਪੰਥਕ ਦਰਦੀ ਕਹਿੰਦੇ ਨੇ ਕਿ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਹੈ ਉਹ ਸਿੱਖ ਵਿਰੋਧੀ ਫਾਇਦਾ ਉਠਾ ਰਹੇ ਨੇ ਤੇ ਇਸ ਤਰ੍ਹਾਂ ਦੇ ਮਾਹੌਲ ਬਣਨ ਦੀ ਥਾਂ ਤੇ ਏਕੇ ਦੀ ਗੱਲ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਉਸ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਇੱਕ ਲੀਡਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਮੰਨਿਆ ਜਾਂਦਾ ਹੈ ਕਿ ਲੀਡਰਾਂ ਨੇ ਆਉਂਦੇ ਰਹਿਣਾ ਤੇ ਆਉਂਦੇ ਰਹੇ ਨੇ ਤੇ ਬਹੁਤ ਸਾਰਿਆਂ ਨੇ ਜਾਂਦੇ ਰਹਿਣਾ, ਪਰ ਸੰਸਥਾਵਾਂ ਦੀ ਪੁਨਰ ਸੁਰਜੀਤੀ ਕਰਨੀ ਬਹੁਤ ਔਖੀ ਹੈ, ਸੰਸਥਾਵਾਂ ਬਣਾਉਣੀਆਂ ਬਹੁਤ ਔਖੀਆਂ ਨੇ। ਇਸ ਕਰਕੇ ਐਸਜੀਪੀਸੀ ਦੀ ਚੜ੍ਹਦੀ ਕਲਾ ਲਈ ਜਿੰਨੇ ਵੀ ਕਾਰਜ ਕੀਤੇ ਜਾਣ ਉਨੇ ਘੱਟ ਨੇ, ਜਾਂ ਅਕਾਲੀ ਦਲ ਲੀਡਰਸ਼ਿਪ ਜਿਹੜੀ ਕਿ ਅਕਾਲੀ ਸੋਚ ਤੇ ਆਧਾਰਿਤ ਸੀ ਉਸ ਨੂੰ ਚੜ੍ਹਦੀ ਕਲਾ ਦੇ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਹੁਣ ਦੇ ਮੌਕੇ ਤੇ ਇਹ ਦੇਖਣ ਨੂੰ ਮਿਲ ਰਿਹਾ ਕਿ ਉਹ ਭਾਵੇਂ ਬਾਦਲ ਨਾਲ ਸੰਬੰਧਿਤ ਧੜਾ ਹੋਵੇ ਜਾਂ ਫਿਰ ਬਾਗੀ ਧੜਾ ਜਾਂ ਫਿਰ ਹੋਰ ਲੀਡਰਸ਼ਿਪ ਹੋਵੇ, ਇਸ ਤਰ੍ਹਾਂ ਦਾ ਮਾਹੌਲ ਬਣਾਉਂਦੀ ਦਿਖਾਈ ਦਿੰਦੀ ਆ। ਅਕਾਲ ਤਖ਼ਤ ਸਾਹਿਬ ਤੋਂ ਪਹਿਲਾਂ ਵੀ ਬਹੁਤ ਸਾਰੇ ਹੁਕਮਨਾਮੇ ਲਾਗੂ ਹੁੰਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਮਸਤੂਆਣਾ ਸਾਹਿਬ ਦੇ ਵਿੱਚ ਜਿਹੜੀ ਇੱਕ ਬਿਲਡਿੰਗ ਬਣੀ ਆ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ, ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਨੂੰ ਰੋਕ ਦੇਣਾ ਚਾਹੀਦਾ। ਪਰ ਅੱਜ ਵੀ ਜਦ ਤੁਸੀਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਜਾਵੋਗੇ, ਸੰਗਰੂਰ ਟੱਪੋਗੇ ਤੇ ਬਰਨਾਲੇ ਤੋਂ ਪਹਿਲਾਂ ਤੇ ਸੰਗਰੂਰ ਤੋਂ ਥੋੜਾ ਜਿਹਾ ਟੱਪ ਕੇ ਉਸ ਰੋਡ ਉੱਤੇ ਮਸਤੂਆਣਾ ਸਾਹਿਬ ਸਥਿਤ ਹੈ ਤੇ ਉਹ ਬਿਲਡਿੰਗ ਹੂਬਹੂ ਉਸੇ ਤਰ੍ਹਾਂ ਦੀ ਖੜੀ ਹੈ, ਪਰ ਉਸ ਮਤੇ ਬਾਰੇ ਵੀ ਕਦੇ ਕੋਈ ਜ਼ਿਕਰ ਨਹੀਂ ਸੁਣਾਈ ਦਿੱਤਾ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਹੋਏ ਸੀ ਕਿ ਆਰਐਸਐਸ ਨੂੰ ਕੋਈ ਵੀ ਸਿੱਖ ਹੈ ਜਿਹੜਾ ਉਹ ਹਮਾਇਤ ਨਹੀਂ ਕਰੇਗਾ, ਪਰ ਇਸ ਸਭ ਦੇ ਬਾਵਜੂਦ ਤੁਸੀਂ ਦੇਖਿਆ ਕਿ 2007 ਤੋਂ ਲੈ ਕੇ 2000 ਜਿਹੜਾ 17 ਤੱਕ ਅਕਾਲੀ ਲੀਡਰਸ਼ਿਪ ਨੇ ਬੀਜੇਪੀ ਦੇ ਗੱਠਜੋੜ ਨਾਲ ਸਰਕਾਰ ਬਣਾਈ। ਦਮਦਮੀ ਟਕਸਾਲ ਦੇ ਲੀਡਰ ਹੋਣ ਜਾਂ ਫਿਰ ਹੋਰ ਸਿੱਖ ਲੀਡਰ ਹੋਣ, ਉਹ ਹਮੇਸ਼ਾ ਬੀਜੇਪੀ ਅਤੇ ਆਰਐਸਐਸ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਪਾਸ ਹੋ ਚੁੱਕਿਆ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਸੀ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਵੀ ਹੋਰ ਜਿਹੜੇ ਗ੍ਰੰਥ ਹੈ ਉਸ ਦਾ ਪ੍ਰਕਾਸ਼ ਨਹੀਂ ਹੋ ਜਾਂਦਾ। ਪਰ ਅਜੋਕਾ ਸੱਚ ਇਹ ਵੀ ਹੈ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਜ ਵੀ ਜਿਹੜਾ ਦਸਮ ਗ੍ਰੰਥ ਹੈ ਉਸ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਮਸਲੇ ਨੇ, ਪਰ ਇਹ ਸਾਰੇ ਮਸਲੇ ਨੇ ਜਿਹੜੇ ਉਹ ਉਦੋਂ ਹੀ ਹੱਲ ਹੋਣੇ ਨੇ ਜਦ ਜਿਹੜੀ ਲੀਡਰਸ਼ਿਪ ਹੈ ਇਕਜੁੱਟ ਹੋਵੇਗੀ। ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਜਿਹੜੇ ਸ਼ਬਦੀ ਤੀਰ ਚਲਾਏ ਜਾਂਦੇ ਨੇ, ਉਹ ਲੀਡਰਾਂ ਦੇ ਸੀਨੇ ਤਾਂ ਨਹੀਂ ਲੱਗਦੇ, ਪਰ ਪੰਥ ਦੇ ਸੀਨੇ ਜ਼ਰੂਰ ਲੱਗਦੇ ਨੇ। ਸਿੱਖ ਵਿਰੋਧੀਆਂ ਤੋਂ ਬਚਣ ਦੇ ਲਈ ਜਾਂ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਏਕੇ ਦੀ ਜ਼ਰੂਰਤ ਹੈ ਤੇ ਏਕਾ ਉਦੋਂ ਹੀ ਹੋਵੇਗਾ ਜਦ ਆਪਣੀ ਆਪਣੀ ਹਉਮੈ ਲੀਡਰ ਛੱਡਣਗੇ, ਕਿਉਂਕਿ ਜਿਹੜੇ ਨੇ ਜਿਹੜਾ ਬਾਦਲ ਪਰਿਵਾਰ ਹੈ ਉਸ ਦੇ ਹਮਾਇਤੀ ਵੀ ਬਹੁਤ ਨੇ, ਬਾਗੀ ਧੜੇ ਦੇ ਵੀ ਹਮਾਇਤੀ ਬਹੁਤ ਨੇ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੀ ਹਮਾਇਤੀ ਬਹੁਤ ਨੇ। ਪਰ ਜਿਹੜੀਆਂ ਸੰਸਥਾਵਾਂ ਨੇ, ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਨੇ, ਅੱਜ ਲੋੜ ਉਹਨਾਂ ਨੂੰ ਬਚਾਉਣ ਦੀ ਹੈ ਤੇ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰਨ ਦੀ ਲੋੜ ਹੈ। ਜਿੱਥੇ ਨਿੱਜ ਦੀ ਗੱਲ ਖਤਮ ਹੁੰਦੀ ਆ, ਉੱਥੋਂ ਪੰਥ ਦੀ ਗੱਲ ਸ਼ੁਰੂ ਹੁੰਦੀ ਹੈ। ਪਰ ਅਜੋਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਕੋਈ ਵੀ ਲੀਡਰ, ਉਹ ਭਾਵੇਂ ਧਾਰਮਿਕ ਹੋਵੇ ਜਾਂ ਸਮਾਜਿਕ ਜਾਂ ਫਿਰ ਰਾਜਨੀਤਿਕ ਆਗੂ ਹੋਵੇ, ਆਪਣਾ ਨਿੱਜ ਛੱਡਣ ਨੂੰ ਤਿਆਰ ਨਹੀਂ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੇ ਦਿਖਾਈ ਦਿੰਦੇ ਨੇ। 2 ਦਸੰਬਰ ਨੂੰ ਮਾਮਲਾ ਸ਼ੁਰੂ ਹੁੰਦਾ ਜਦ ਅਕਾਲੀ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹਨਾਂ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ 7 ਮੈਂਬਰੀ ਕਮੇਟੀ ਨੂੰ ਲੈ ਕੇ ਵੱਡੇ ਸਵਾਲ ਬਾਗੀ ਧੜੇ ਨੇ ਵੀ ਖੜੇ ਕੀਤੇ ਤੇ ਹੋਰ ਧੜੇ ਨੇ ਵੀ ਖੜੇ ਕੀਤੇ ਨੇ। ਇਸ ਦੌਰਾਨ ਅਕਾਲੀ ਲੀਡਰਸ਼ਿਪ ਦੇ ਬਿਆਨ ਅਤੇ ਉਹਨਾਂ ਦੇ ਵੱਲੋਂ ਭੂਮਿਕਾ ਜਿਹੜੀ IT ਵਿਭਾਗ ਵੱਲੋਂ ਨਿਭਾਈ ਜਾ ਰਹੀ ਆ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੁੰਦੇ ਰਹੇ ਤੇ ਬਾਗੀ ਧੜਾ, ਅਕਾਲੀ ਲੀਡਰਸ਼ਿਪ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਹੌਲ ਹੋਰ ਉਦੋਂ ਗਰਮਾ ਜਾਂਦਾ ਜਦ ਐਸਜੀਪੀਸੀ ਜਥੇਦਾਰ ਸਾਹਿਬਾਨ ਇੱਕ ਦੂਜੇ ਦੇ ਆਹਮੋ ਸਾਹਮਣੇ ਦਿਖਾਈ ਦਿੰਦੇ ਨੇ ਤੇ ਸਿੱਖਾਂ ਦੀਆਂ ਤਿੰਨ ਵੱਡੀਆਂ ਸਰਮੌਰ ਸੰਸਥਾਵਾਂ ਐਸਜੀਪੀਸੀ, ਅਕਾਲ ਤਖ਼ਤ ਸਾਹਿਬ ਅਤੇ ਅਕਾਲੀ ਦਲ ਦੇ ਵਿੱਚ ਘਮਸਾਨ ਮਚਿਆ ਹੋਇਆ ਤੇ ਇਸ ਘਮਸਾਨ ਦਾ ਫਾਇਦਾ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹ ਲਗਾਤਾਰ ਉਠਾਉਣ ਨੂੰ ਫਿਰਦੀਆਂ ਰਹਿੰਦੀਆਂ ਨੇ ਤੇ ਇਹ ਮੌਕਾ ਸਭ ਤੋਂ ਉਹਨਾਂ ਨੂੰ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਉਹ ਭਾਵੇਂ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹ ਪੰਜਾਬ ਅਤੇ ਪੰਥ ਤੇ ਕਬਜ਼ਾ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦੀਆਂ ਨੇ, ਪਰ ਇਹ ਮੌਕਾ ਜਿਹੜਾ ਉਹਨਾਂ ਨੂੰ ਬਹੁਤ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਇਸ ਵਿਚਾਲੇ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀ ਹੈ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਹਟਦੀ ਦਿਖਾਈ ਨਹੀਂ ਦਿੰਦੀ। ਤੇ ਉਹ ਕੋਈ ਐਸਜੀਪੀਸੀ ਨੂੰ ਮਾੜਾ ਕਹਿੰਦਾ, ਕੋਈ ਅਕਾਲੀ ਦਲ ਨੂੰ ਮਾੜਾ ਕਹਿੰਦਾ, ਕੋਈ ਬਾਗੀ ਧੜੇ ਨੂੰ ਮਾੜਾ ਕਹਿੰਦਾ, ਪਰ ਲਗਾਤਾਰ ਜਿਹੜਾ ਘਾਚਾ ਮਾਚਾ ਮਚਿਆ ਹੋਇਆ ਉਸ ਨੂੰ ਲੈ ਕੇ ਸਿਆਸੀ ਮਾਹਰ ਨੇ ਜਿਹੜੇ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ ਤੇ ਪੰਥਕ ਦਰਦੀ ਕਹਿੰਦੇ ਨੇ ਕਿ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਹੈ ਉਹ ਸਿੱਖ ਵਿਰੋਧੀ ਫਾਇਦਾ ਉਠਾ ਰਹੇ ਨੇ ਤੇ ਇਸ ਤਰ੍ਹਾਂ ਦੇ ਮਾਹੌਲ ਬਣਨ ਦੀ ਥਾਂ ਤੇ ਏਕੇ ਦੀ ਗੱਲ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਉਸ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਇੱਕ ਲੀਡਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਮੰਨਿਆ ਜਾਂਦਾ ਹੈ ਕਿ ਲੀਡਰਾਂ ਨੇ ਆਉਂਦੇ ਰਹਿਣਾ ਤੇ ਆਉਂਦੇ ਰਹੇ ਨੇ ਤੇ ਬਹੁਤ ਸਾਰਿਆਂ ਨੇ ਜਾਂਦੇ ਰਹਿਣਾ, ਪਰ ਸੰਸਥਾਵਾਂ ਦੀ ਪੁਨਰ ਸੁਰਜੀਤੀ ਕਰਨੀ ਬਹੁਤ ਔਖੀ ਹੈ, ਸੰਸਥਾਵਾਂ ਬਣਾਉਣੀਆਂ ਬਹੁਤ ਔਖੀਆਂ ਨੇ। ਇਸ ਕਰਕੇ ਐਸਜੀਪੀਸੀ ਦੀ ਚੜ੍ਹਦੀ ਕਲਾ ਲਈ ਜਿੰਨੇ ਵੀ ਕਾਰਜ ਕੀਤੇ ਜਾਣ ਉਨੇ ਘੱਟ ਨੇ, ਜਾਂ ਅਕਾਲੀ ਦਲ ਲੀਡਰਸ਼ਿਪ ਜਿਹੜੀ ਕਿ ਅਕਾਲੀ ਸੋਚ ਤੇ ਆਧਾਰਿਤ ਸੀ ਉਸ ਨੂੰ ਚੜ੍ਹਦੀ ਕਲਾ ਦੇ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਹੁਣ ਦੇ ਮੌਕੇ ਤੇ ਇਹ ਦੇਖਣ ਨੂੰ ਮਿਲ ਰਿਹਾ ਕਿ ਉਹ ਭਾਵੇਂ ਬਾਦਲ ਨਾਲ ਸੰਬੰਧਿਤ ਧੜਾ ਹੋਵੇ ਜਾਂ ਫਿਰ ਬਾਗੀ ਧੜਾ ਜਾਂ ਫਿਰ ਹੋਰ ਲੀਡਰਸ਼ਿਪ ਹੋਵੇ, ਇਸ ਤਰ੍ਹਾਂ ਦਾ ਮਾਹੌਲ ਬਣਾਉਂਦੀ ਦਿਖਾਈ ਦਿੰਦੀ ਆ। ਅਕਾਲ ਤਖ਼ਤ ਸਾਹਿਬ ਤੋਂ ਪਹਿਲਾਂ ਵੀ ਬਹੁਤ ਸਾਰੇ ਹੁਕਮਨਾਮੇ ਲਾਗੂ ਹੁੰਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਮਸਤੂਆਣਾ ਸਾਹਿਬ ਦੇ ਵਿੱਚ ਜਿਹੜੀ ਇੱਕ ਬਿਲਡਿੰਗ ਬਣੀ ਆ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ, ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਨੂੰ ਰੋਕ ਦੇਣਾ ਚਾਹੀਦਾ। ਪਰ ਅੱਜ ਵੀ ਜਦ ਤੁਸੀਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਜਾਵੋਗੇ, ਸੰਗਰੂਰ ਟੱਪੋਗੇ ਤੇ ਬਰਨਾਲੇ ਤੋਂ ਪਹਿਲਾਂ ਤੇ ਸੰਗਰੂਰ ਤੋਂ ਥੋੜ੍ਹਾ ਜਿਹਾ ਟੱਪ ਕੇ ਉਸ ਰੋਡ ਉੱਤੇ ਮਸਤੂਆਣਾ ਸਾਹਿਬ ਸਥਿਤ ਹੈ ਤੇ ਉਹ ਬਿਲਡਿੰਗ ਹੂਬਹੂ ਉਸੇ ਤਰ੍ਹਾਂ ਦੀ ਖੜ੍ਹੀ ਹੈ, ਪਰ ਉਸ ਮਤੇ ਬਾਰੇ ਵੀ ਕਦੇ ਕੋਈ ਜ਼ਿਕਰ ਨਹੀਂ ਸੁਣਾਈ ਦਿੱਤਾ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਹੋਏ ਸੀ ਕਿ ਆਰਐਸਐਸ ਨੂੰ ਕੋਈ ਵੀ ਸਿੱਖ ਹੈ ਜਿਹੜਾ ਉਹ ਹਮਾਇਤ ਨਹੀਂ ਕਰੇਗਾ। ਪਰ ਇਸ ਸਭ ਦੇ ਬਾਵਜੂਦ ਤੁਸੀਂ ਦੇਖਿਆ ਕਿ 2007 ਤੋਂ ਲੈ ਕੇ 2000 ਜਿਹੜਾ 17 ਤੱਕ ਅਕਾਲੀ ਲੀਡਰਸ਼ਿਪ ਨੇ ਬੀਜੇਪੀ ਦੇ ਗੱਠਜੋੜ ਨਾਲ ਸਰਕਾਰ ਬਣਾਈ। ਦਮਦਮੀ ਟਕਸਾਲ ਦੇ ਲੀਡਰ ਹੋਣ ਜਾਂ ਫਿਰ ਹੋਰ ਸਿੱਖ ਲੀਡਰ ਹੋਣ, ਉਹ ਹਮੇਸ਼ਾ ਬੀਜੇਪੀ ਅਤੇ ਆਰਐਸਐਸ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਪਾਸ ਹੋ ਚੁੱਕਿਆ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਸੀ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਵੀ ਹੋਰ ਜਿਹੜੇ ਗ੍ਰੰਥ ਹੈ ਉਸ ਦਾ ਪ੍ਰਕਾਸ਼ ਨਹੀਂ ਹੋ ਜਾਂਦਾ। ਪਰ ਅਜੋਕਾ ਸੱਚ ਇਹ ਵੀ ਹੈ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਜ ਵੀ ਜਿਹੜਾ ਦਸਮ ਗ੍ਰੰਥ ਹੈ ਉਸ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਮਸਲੇ ਨੇ, ਪਰ ਇਹ ਸਾਰੇ ਮਸਲੇ ਨੇ ਜਿਹੜੇ ਉਹ ਉਦੋਂ ਹੀ ਹੱਲ ਹੋਣੇ ਨੇ ਜਦ ਜਿਹੜੀ ਲੀਡਰਸ਼ਿਪ ਹੈ ਇਕਜੁੱਟ ਹੋਵੇਗੀ। ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਜਿਹੜੇ ਸ਼ਬਦੀ ਤੀਰ ਚਲਾਏ ਜਾਂਦੇ ਨੇ ਉਹ ਲੀਡਰਾਂ ਦੇ ਸੀਨੇ ਤਾਂ ਨਹੀਂ ਲੱਗਦੇ, ਪਰ ਪੰਥ ਦੇ ਸੀਨੇ ਜ਼ਰੂਰ ਲੱਗਦੇ ਨੇ। ਸਿੱਖ ਵਿਰੋਧੀਆਂ ਤੋਂ ਬਚਣ ਦੇ ਲਈ ਜਾਂ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਏਕੇ ਦੀ ਜ਼ਰੂਰਤ ਹੈ ਤੇ ਏਕਾ ਉਦੋਂ ਹੀ ਹੋਵੇਗਾ ਜਦ ਆਪਣੀ ਆਪਣੀ ਹਉਮੈ ਲੀਡਰ ਛੱਡਣਗੇ, ਕਿਉਂਕਿ ਜਿਹੜੇ ਨੇ, ਜਿਹੜਾ ਬਾਦਲ ਪਰਿਵਾਰ ਆ ਉਸ ਦੇ ਹਮਾਇਤੀ ਵੀ ਬਹੁਤ ਨੇ, ਬਾਗੀ ਧੜੇ ਦੇ ਵੀ ਹਮਾਇਤੀ ਬਹੁਤ ਨੇ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੀ ਹਮਾਇਤੀ ਬਹੁਤ ਨੇ। ਪਰ ਜਿਹੜੀਆਂ ਸੰਸਥਾਵਾਂ ਨੇ, ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਨੇ, ਅੱਜ ਲੋੜ ਉਹਨਾਂ ਨੂੰ ਬਚਾਉਣ ਦੀ ਹੈ ਤੇ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰਨ ਦੀ ਲੋੜ ਹੈ। ਜਿੱਥੇ ਨਿੱਜ ਦੀ ਗੱਲ ਖਤਮ ਹੁੰਦੀ ਆ, ਉੱਥੋਂ ਪੰਥ ਦੀ ਗੱਲ ਸ਼ੁਰੂ ਹੁੰਦੀ ਹੈ। ਪਰ ਅਜੋਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਕੋਈ ਵੀ ਲੀਡਰ, ਉਹ ਭਾਵੇਂ ਧਾਰਮਿਕ ਹੋਵੇ ਜਾਂ ਸਮਾਜਿਕ ਜਾਂ ਫਿਰ ਰਾਜਨੀਤਿਕ ਆਗੂ ਹੋਵੇ, ਆਪਣਾ ਨਿੱਜ ਛੱਡਣ ਨੂੰ ਤਿਆਰ ਨਹੀਂ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੇ ਦਿਖਾਈ ਦਿੰਦੇ ਨੇ। 2 ਦਸੰਬਰ ਨੂੰ ਮਾਮਲਾ ਸ਼ੁਰੂ ਹੁੰਦਾ ਜਦ ਅਕਾਲੀ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹਨਾਂ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ 7 ਮੈਂਬਰੀ ਕਮੇਟੀ ਨੂੰ ਲੈ ਕੇ ਵੱਡੇ ਸਵਾਲ ਬਾਗੀ ਧੜੇ ਨੇ ਵੀ ਖੜੇ ਕੀਤੇ ਤੇ ਹੋਰ ਧੜੇ ਨੇ ਵੀ ਖੜੇ ਕੀਤੇ ਨੇ। ਇਸ ਦੌਰਾਨ ਅਕਾਲੀ ਲੀਡਰਸ਼ਿਪ ਦੇ ਬਿਆਨ ਅਤੇ ਉਹਨਾਂ ਦੇ ਵੱਲੋਂ ਭੂਮਿਕਾ ਜਿਹੜੀ IT ਵਿਭਾਗ ਵੱਲੋਂ ਨਿਭਾਈ ਜਾ ਰਹੀ ਆ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੁੰਦੇ ਰਹੇ ਤੇ ਬਾਗੀ ਧੜਾ, ਅਕਾਲੀ ਲੀਡਰਸ਼ਿਪ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਹੌਲ ਹੋਰ ਉਦੋਂ ਗਰਮਾ ਜਾਂਦਾ ਜਦ ਐਸਜੀਪੀਸੀ ਜਥੇਦਾਰ ਸਾਹਿਬਾਨ ਇੱਕ ਦੂਜੇ ਦੇ ਆਹਮੋ ਸਾਹਮਣੇ ਦਿਖਾਈ ਦਿੰਦੇ ਨੇ ਤੇ ਸਿੱਖਾਂ ਦੀਆਂ ਤਿੰਨ ਵੱਡੀਆਂ ਸਰਮੌਰ ਸੰਸਥਾਵਾਂ ਐਸਜੀਪੀਸੀ, ਅਕਾਲ ਤਖ਼ਤ ਸਾਹਿਬ ਅਤੇ ਅਕਾਲੀ ਦਲ ਦੇ ਵਿੱਚ ਘਮਸਾਣ ਮਚਿਆ ਹੋਇਆ ਤੇ ਇਸ ਘਮਸਾਣ ਦਾ ਫਾਇਦਾ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹ ਲਗਾਤਾਰ ਉਠਾਉਣ ਨੂੰ ਫਿਰਦੀਆਂ ਰਹਿੰਦੀਆਂ ਨੇ ਤੇ ਇਹ ਮੌਕਾ ਸਭ ਤੋਂ ਉਹਨਾਂ ਨੂੰ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਹੈ ਤੇ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਉਹ ਭਾਵੇਂ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹ ਪੰਜਾਬ ਅਤੇ ਪੰਥ ਤੇ ਕਬਜ਼ਾ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦੀਆਂ ਨੇ, ਪਰ ਇਹ ਮੌਕਾ ਜਿਹੜਾ ਉਹਨਾਂ ਨੂੰ ਬਹੁਤ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਇਸ ਵਿਚਾਲੇ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀ ਹੈ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਹਟਦੀ ਦਿਖਾਈ ਨਹੀਂ ਦਿੰਦੀ ਤੇ ਉਹ ਕੋਈ ਐਸਜੀਪੀਸੀ ਨੂੰ ਮਾੜਾ ਕਹਿੰਦਾ, ਕੋਈ ਅਕਾਲੀ ਦਲ ਨੂੰ ਮਾੜਾ ਕਹਿੰਦਾ, ਕੋਈ ਬਾਗੀ ਧੜੇ ਨੂੰ ਮਾੜਾ ਕਹਿੰਦਾ, ਪਰ ਲਗਾਤਾਰ ਜਿਹੜਾ ਘਾਚਾ ਮਾਚਾ ਮਚਿਆ ਹੋਇਆ ਉਸ ਨੂੰ ਲੈ ਕੇ ਸਿਆਸੀ ਮਾਹਰ ਨੇ ਜਿਹੜੇ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ ਤੇ ਪੰਥਕ ਦਰਦੀ ਕਹਿੰਦੇ ਨੇ ਕਿ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਹੈ ਉਹ ਸਿੱਖ ਵਿਰੋਧੀ ਫਾਇਦਾ ਉਠਾ ਰਹੇ ਨੇ ਤੇ ਇਸ ਤਰ੍ਹਾਂ ਦੇ ਮਾਹੌਲ ਬਣਨ ਦੀ ਥਾਂ ਤੇ ਏਕੇ ਦੀ ਗੱਲ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਉਸ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਇੱਕ ਲੀਡਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਮੰਨਿਆ ਜਾਂਦਾ ਹੈ ਕਿ ਲੀਡਰਾਂ ਨੇ ਆਉਂਦੇ ਰਹਿਣਾ ਤੇ ਆਉਂਦੇ ਰਹੇ ਨੇ ਤੇ ਬਹੁਤ ਸਾਰਿਆਂ ਨੇ ਜਾਂਦੇ ਰਹਿਣਾ, ਪਰ ਸੰਸਥਾਵਾਂ ਦੀ ਪੁਨਰ ਸੁਰਜੀਤੀ ਕਰਨੀ ਬਹੁਤ ਔਖੀ ਹੈ, ਸੰਸਥਾਵਾਂ ਬਣਾਉਣੀਆਂ ਬਹੁਤ ਔਖੀਆਂ ਨੇ। ਇਸ ਕਰਕੇ ਐਸਜੀਪੀਸੀ ਦੀ ਚੜ੍ਹਦੀ ਕਲਾ ਲਈ ਜਿੰਨੇ ਵੀ ਕਾਰਜ ਕੀਤੇ ਜਾਣ ਉਨੇ ਘੱਟ ਨੇ, ਜਾਂ ਅਕਾਲੀ ਦਲ ਲੀਡਰਸ਼ਿਪ ਜਿਹੜੀ ਕਿ ਅਕਾਲੀ ਸੋਚ ਤੇ ਆਧਾਰਿਤ ਸੀ ਉਸ ਨੂੰ ਚੜ੍ਹਦੀ ਕਲਾ ਦੇ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਹੁਣ ਦੇ ਮੌਕੇ ਤੇ ਇਹ ਦੇਖਣ ਨੂੰ ਮਿਲ ਰਿਹਾ ਕਿ ਉਹ ਭਾਵੇਂ ਬਾਦਲ ਨਾਲ ਸੰਬੰਧਿਤ ਧੜਾ ਹੋਵੇ ਜਾਂ ਫਿਰ ਬਾਗੀ ਧੜਾ ਜਾਂ ਫਿਰ ਹੋਰ ਲੀਡਰਸ਼ਿਪ ਹੋਵੇ, ਇਸ ਤਰ੍ਹਾਂ ਦਾ ਮਾਹੌਲ ਬਣਾਉਂਦੀ ਦਿਖਾਈ ਦਿੰਦੀ ਆ। ਅਕਾਲ ਤਖ਼ਤ ਸਾਹਿਬ ਤੋਂ ਪਹਿਲਾਂ ਵੀ ਬਹੁਤ ਸਾਰੇ ਹੁਕਮਨਾਮੇ ਲਾਗੂ ਹੁੰਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਮਸਤੂਆਣਾ ਸਾਹਿਬ ਦੇ ਵਿੱਚ ਜਿਹੜੀ ਇੱਕ ਬਿਲਡਿੰਗ ਬਣੀ ਆ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ, ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਨੂੰ ਰੋਕ ਦੇਣਾ ਚਾਹੀਦਾ। ਪਰ ਅੱਜ ਵੀ ਜਦ ਤੁਸੀਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਜਾਵੋਗੇ, ਸੰਗਰੂਰ ਟੱਪੋਗੇ ਤੇ ਬਰਨਾਲੇ ਤੋਂ ਪਹਿਲਾਂ ਤੇ ਸੰਗਰੂਰ ਤੋਂ ਥੋੜ੍ਹਾ ਜਿਹਾ ਟੱਪ ਕੇ ਉਸ ਰੋਡ ਉੱਤੇ ਮਸਤੂਆਣਾ ਸਾਹਿਬ ਸਥਿਤ ਹੈ ਤੇ ਉਹ ਬਿਲਡਿੰਗ ਹੂਬਹੂ ਉਸੇ ਤਰ੍ਹਾਂ ਦੀ ਖੜ੍ਹੀ ਹੈ, ਪਰ ਉਸ ਮਤੇ ਬਾਰੇ ਵੀ ਕਦੇ ਕੋਈ ਜ਼ਿਕਰ ਨਹੀਂ ਸੁਣਾਈ ਦਿੱਤਾ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਹੋਏ ਸੀ ਕਿ ਆਰਐਸਐਸ ਨੂੰ ਕੋਈ ਵੀ ਸਿੱਖ ਹੈ ਜਿਹੜਾ ਉਹ ਹਮਾਇਤ ਨਹੀਂ ਕਰੇਗਾ। ਪਰ ਇਸ ਸਭ ਦੇ ਬਾਵਜੂਦ ਤੁਸੀਂ ਦੇਖਿਆ ਕਿ 2007 ਤੋਂ ਲੈ ਕੇ 2000 ਜਿਹੜਾ 17 ਤੱਕ ਅਕਾਲੀ ਲੀਡਰਸ਼ਿਪ ਨੇ ਬੀਜੇਪੀ ਦੇ ਗੱਠਜੋੜ ਨਾਲ ਸਰਕਾਰ ਬਣਾਈ। ਦਮਦਮੀ ਟਕਸਾਲ ਦੇ ਲੀਡਰ ਹੋਣ ਜਾਂ ਫਿਰ ਹੋਰ ਸਿੱਖ ਲੀਡਰ ਹੋਣ, ਉਹ ਹਮੇਸ਼ਾ ਬੀਜੇਪੀ ਅਤੇ ਆਰਐਸਐਸ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਪਾਸ ਹੋ ਚੁੱਕਿਆ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਸੀ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਵੀ ਹੋਰ ਜਿਹੜੇ ਗ੍ਰੰਥ ਹੈ ਉਸ ਦਾ ਪ੍ਰਕਾਸ਼ ਨਹੀਂ ਹੋ ਜਾਂਦਾ। ਪਰ ਅਜੋਕਾ ਸੱਚ ਇਹ ਵੀ ਹੈ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਜ ਵੀ ਜਿਹੜਾ ਦਸਮ ਗ੍ਰੰਥ ਹੈ ਉਸ ਦਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਹੁੰਦਾ। ਤਾਂ ਇਸ ਤਰੀਕੇ ਦੇ ਨਾਲ ਬਹੁਤ ਸਾਰੇ ਮਸਲੇ ਨੇ, ਪਰ ਇਹ ਸਾਰੇ ਮਸਲੇ ਨੇ ਜਿਹੜੇ ਉਹ ਉਦੋਂ ਹੀ ਹੱਲ ਹੋਣੇ ਨੇ ਜਦ ਜਿਹੜੀ ਲੀਡਰਸ਼ਿਪ ਹੈ ਇਕਜੁੱਟ ਹੋਵੇਗੀ। ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਉੱਤੇ ਜਿਹੜੇ ਸ਼ਬਦੀ ਤੀਰ ਚਲਾਏ ਜਾਂਦੇ ਨੇ, ਉਹ ਲੀਡਰਾਂ ਦੇ ਸੀਨੇ ਤਾਂ ਨਹੀਂ ਲੱਗਦੇ, ਪਰ ਪੰਥ ਦੇ ਸੀਨੇ ਜ਼ਰੂਰ ਲੱਗਦੇ ਨੇ। ਸਿੱਖ ਵਿਰੋਧੀਆਂ ਤੋਂ ਬਚਣ ਦੇ ਲਈ ਜਾਂ ਪੰਜਾਬ ਨੂੰ ਬਚਾਉਣ ਲਈ, ਪੰਥ ਨੂੰ ਬਚਾਉਣ ਲਈ ਏਕੇ ਦੀ ਜ਼ਰੂਰਤ ਹੈ ਤੇ ਏਕਾ ਉਦੋਂ ਹੀ ਹੋਵੇਗਾ ਜਦ ਆਪਣੀ ਆਪਣੀ ਹਉਮੈ ਲੀਡਰ ਛੱਡਣਗੇ, ਕਿਉਂਕਿ ਜਿਹੜੇ ਨੇ ਜਿਹੜਾ ਬਾਦਲ ਪਰਿਵਾਰ ਹੈ ਉਸ ਦੇ ਹਮਾਇਤੀ ਵੀ ਬਹੁਤ ਨੇ, ਬਾਗੀ ਧੜੇ ਦੇ ਵੀ ਹਮਾਇਤੀ ਬਹੁਤ ਨੇ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੀ ਹਮਾਇਤੀ ਬਹੁਤ ਨੇ। ਪਰ ਜਿਹੜੀਆਂ ਸੰਸਥਾਵਾਂ ਨੇ, ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਨੇ, ਅੱਜ ਲੋੜ ਉਹਨਾਂ ਨੂੰ ਬਚਾਉਣ ਦੀ ਹੈ ਤੇ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰਨ ਦੀ ਲੋੜ ਹੈ। ਜਿੱਥੇ ਨਿੱਜ ਦੀ ਗੱਲ ਖਤਮ ਹੁੰਦੀ ਆ, ਉੱਥੋਂ ਪੰਥ ਦੀ ਗੱਲ ਸ਼ੁਰੂ ਹੁੰਦੀ ਹੈ। ਪਰ ਅਜੋਕੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਕੋਈ ਵੀ ਲੀਡਰ, ਉਹ ਭਾਵੇਂ ਧਾਰਮਿਕ ਹੋਵੇ ਜਾਂ ਸਮਾਜਿਕ ਜਾਂ ਫਿਰ ਰਾਜਨੀਤਿਕ ਆਗੂ ਹੋਵੇ, ਆਪਣਾ ਨਿੱਜ ਛੱਡਣ ਨੂੰ ਤਿਆਰ ਨਹੀਂ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੇ ਦਿਖਾਈ ਦਿੰਦੇ ਨੇ। 2 ਦਸੰਬਰ ਨੂੰ ਮਾਮਲਾ ਸ਼ੁਰੂ ਹੁੰਦਾ ਜਦ ਅਕਾਲੀ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹਨਾਂ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ 7 ਮੈਂਬਰੀ ਕਮੇਟੀ ਨੂੰ ਲੈ ਕੇ ਵੱਡੇ ਸਵਾਲ ਬਾਗੀ ਧੜੇ ਨੇ ਵੀ ਖੜ੍ਹੇ ਕੀਤੇ ਤੇ ਹੋਰ ਧੜੇ ਨੇ ਵੀ ਖੜ੍ਹੇ ਕੀਤੇ ਨੇ। ਇਸ ਦੌਰਾਨ ਅਕਾਲੀ ਲੀਡਰਸ਼ਿਪ ਦੇ ਬਿਆਨ ਅਤੇ ਉਹਨਾਂ ਦੇ ਵੱਲੋਂ ਭੂਮਿਕਾ ਜਿਹੜੀ IT ਵਿਭਾਗ ਵੱਲੋਂ ਨਿਭਾਈ ਜਾ ਰਹੀ ਆ, ਉਸ ਨੂੰ ਲੈ ਕੇ ਲਗਾਤਾਰ ਸਵਾਲ ਖੜ੍ਹੇ ਹੁੰਦੇ ਰਹੇ ਤੇ ਬਾਗੀ ਧੜਾ, ਅਕਾਲੀ ਲੀਡਰਸ਼ਿਪ ਇੱਕ ਦੂਜੇ ਦੇ ਆਹਮੋ ਸਾਹਮਣੇ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਹੌਲ ਹੋਰ ਉਦੋਂ ਗਰਮਾ ਜਾਂਦਾ ਜਦ ਐਸਜੀਪੀਸੀ ਜਥੇਦਾਰ ਸਾਹਿਬਾਨ ਇੱਕ ਦੂਜੇ ਦੇ ਆਹਮੋ ਸਾਹਮਣੇ ਦਿਖਾਈ ਦਿੰਦੇ ਨੇ ਤੇ ਸਿੱਖਾਂ ਦੀਆਂ ਤਿੰਨ ਵੱਡੀਆਂ ਸਰਮੌਰ ਸੰਸਥਾਵਾਂ ਐਸਜੀਪੀਸੀ, ਅਕਾਲ ਤਖ਼ਤ ਸਾਹਿਬ ਅਤੇ ਅਕਾਲੀ ਦਲ ਦੇ ਵਿੱਚ ਘਮਸਾਣ ਮਚਿਆ ਹੋਇਆ ਤੇ ਇਸ ਘਮਸਾਣ ਦਾ ਫਾਇਦਾ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ ਉਹ ਲਗਾਤਾਰ ਉਠਾਉਣ ਨੂੰ ਫਿਰਦੀਆਂ ਰਹਿੰਦੀਆਂ ਨੇ ਤੇ ਇਹ ਮੌਕਾ ਸਭ ਤੋਂ ਉਹਨਾਂ ਨੂੰ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਹੈ ਤੇ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਉਹ ਭਾਵੇਂ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹ ਪੰਜਾਬ ਅਤੇ ਪੰਥ ਤੇ ਕਬਜ਼ਾ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦੀਆਂ ਨੇ, ਪਰ ਇਹ ਮੌਕਾ ਜਿਹੜਾ ਉਹਨਾਂ ਨੂੰ ਬਹੁਤ ਸੁਨਹਿਰੀ ਲੱਗਦਾ ਦਿਖਾਈ ਦਿੰਦਾ ਤੇ ਇਸ ਵਿਚਾਲੇ ਜਿਹੜੀ ਸਾਡੀ ਲੀਡਰਸ਼ਿਪ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀ ਹੈ ਤੇ ਇਲਜ਼ਾਮ ਲਾਉਣ ਤੋਂ ਪਿੱਛੇ ਹਟਦੀ ਦਿਖਾਈ ਨਹੀਂ ਦਿੰਦੀ ਤੇ ਉਹ ਕੋਈ ਐਸਜੀਪੀਸੀ ਨੂੰ ਮਾੜਾ ਕਹਿੰਦਾ, ਕੋਈ ਅਕਾਲੀ ਦਲ ਨੂੰ ਮਾੜਾ ਕਹਿੰਦਾ, ਕੋਈ ਬਾਗੀ ਧੜੇ ਨੂੰ ਮਾੜਾ ਕਹਿੰਦਾ, ਪਰ ਲਗਾਤਾਰ ਜਿਹੜਾ ਘਾਚਾ ਮਾਚਾ ਮਚਿਆ ਹੋਇਆ ਉਸ ਨੂੰ ਲੈ ਕੇ ਸਿਆਸੀ ਮਾਹਰ ਨੇ ਜਿਹੜੇ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ ਤੇ ਪੰਥਕ ਦਰਦੀ ਕਹਿੰਦੇ ਨੇ ਕਿ ਜਿਹੜੇ ਇਸ ਤਰ੍ਹਾਂ ਦਾ ਮਾਹੌਲ ਹੈ ਉਹ ਸਿੱਖ ਵਿਰੋਧੀ ਫਾਇਦਾ ਉਠਾ ਰਹੇ ਨੇ ਤੇ ਇਸ ਤਰ੍ਹਾਂ ਦੇ ਮਾਹੌਲ ਬਣਨ ਦੀ ਥਾਂ ਤੇ ਏਕੇ ਦੀ ਗੱਲ ਕਰਨੀ ਚਾਹੀਦੀ ਹੈ ਤੇ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਉਸ ਦੀ ਚੜ੍ਹਦੀ ਕਲਾ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਅੱਜ ਦੇ ਹਾਲਾਤ ਇਹ ਨੇ ਕਿ ਹਰ ਇੱਕ ਲੀਡਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਮੰਨਿਆ ਜਾਂਦਾ ਹੈ ਕਿ ਲੀਡਰਾਂ ਨੇ ਆਉਂਦੇ ਰਹਿਣਾ ਤੇ ਆਉਂਦੇ ਰਹੇ ਨੇ ਤੇ ਬਹੁਤ ਸਾਰਿਆਂ ਨੇ ਜਾਂਦੇ ਰਹਿਣਾ, ਪਰ ਸੰਸਥਾਵਾਂ ਦੀ ਪੁਨਰ ਸੁਰਜੀਤੀ ਕਰਨੀ ਬਹੁਤ ਔਖੀ ਹੈ, ਸੰਸਥਾਵਾਂ ਬਣਾਉਣੀਆਂ ਬਹੁਤ ਔਖੀਆਂ ਨੇ। ਇਸ ਕਰਕੇ ਐਸਜੀਪੀਸੀ ਦੀ ਚੜ੍ਹਦੀ ਕਲਾ ਲਈ ਜਿੰਨੇ ਵੀ ਕਾਰਜ ਕੀਤੇ ਜਾਣ ਉਨੇ ਘੱਟ ਨੇ, ਜਾਂ ਅਕਾਲੀ ਦਲ ਲੀਡਰਸ਼ਿਪ ਜਿਹੜੀ ਕਿ ਅਕਾਲੀ ਸੋਚ ਤੇ ਆਧਾਰਿਤ ਸੀ ਉਸ ਨੂੰ ਚੜ੍ਹਦੀ ਕਲਾ ਦੇ ਲਈ ਕਾਰਜ ਕਰਨੇ ਚਾਹੀਦੇ ਨੇ। ਪਰ ਹੁਣ ਦੇ ਮੌਕੇ ਤੇ ਇਹ ਦੇਖਣ ਨੂੰ ਮਿਲ ਰਿਹਾ ਕਿ ਉਹ ਭਾਵੇਂ ਬਾਦਲ ਨਾਲ ਸੰਬੰਧਿਤ ਧੜਾ ਹੋਵੇ ਜਾਂ ਫਿਰ ਬਾਗੀ ਧੜਾ ਜਾਂ ਫਿਰ ਹੋਰ ਲੀਡਰਸ਼ਿਪ ਹੋਵੇ, ਇਸ ਤਰ੍ਹਾਂ ਦਾ ਮਾਹੌਲ ਬਣਾਉਂਦੀ ਦਿਖਾਈ ਦਿੰਦੀ ਆ। ਅਕਾਲ ਤਖ਼ਤ ਸਾਹਿਬ ਤੋਂ ਪਹਿਲਾਂ ਵੀ ਬਹੁਤ ਸਾਰੇ ਹੁਕਮਨਾਮੇ ਲਾਗੂ ਹੁੰਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਮਸਤੂਆਣਾ ਸਾਹਿਬ ਦੇ ਵਿੱਚ ਜਿਹੜੀ ਇੱਕ ਬਿਲਡਿੰਗ ਬਣੀ ਆ ਦਰਬਾਰ ਸਾਹਿਬ ਦੀ ਨਕਲ ਦੇ ਉੱਤੇ, ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਨੂੰ ਰੋਕ ਦੇਣਾ ਚਾਹੀਦਾ। ਪਰ ਅੱਜ ਵੀ ਜਦ ਤੁਸੀਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਜਾਵੋਗੇ, ਸੰਗਰੂਰ ਟੱਪੋਗੇ ਤੇ ਬਰਨਾਲੇ ਤੋਂ ਪਹਿਲਾਂ ਤੇ ਸੰਗਰੂਰ ਤੋਂ ਥੋੜ੍ਹਾ ਜਿਹਾ ਟੱਪ ਕੇ ਉਸ ਰੋਡ ਉੱਤੇ ਮਸਤੂਆਣਾ ਸਾਹਿਬ ਸਥਿਤ ਹੈ ਤੇ ਉਹ ਬਿਲਡਿੰਗ ਹੂਬਹੂ ਉਸੇ ਤਰ੍ਹਾਂ ਦੀ ਖੜ੍ਹੀ ਹੈ, ਪਰ ਉਸ ਮਤੇ ਬਾਰੇ ਵੀ ਕਦੇ ਕੋਈ ਜ਼ਿਕਰ ਨਹੀਂ ਸੁਣਾਈ ਦਿੱਤਾ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਆਦੇਸ਼ ਹੋਏ ਸੀ ਕਿ ਆਰਐਸਐਸ ਨੂੰ ਕੋਈ ਵੀ ਸਿੱਖ ਹੈ ਜਿਹੜਾ ਉਹ ਹਮਾਇਤ ਨਹੀਂ ਕਰੇਗਾ। ਪਰ ਇਸ ਸਭ ਦੇ ਬਾਵਜੂਦ ਤੁਸੀਂ ਦੇਖਿਆ ਕਿ 2007 ਤੋਂ ਲੈ ਕੇ 2000 ਜਿਹੜਾ 17 ਤੱਕ ਅਕਾਲੀ ਲੀਡਰਸ਼ਿਪ ਨੇ ਬੀਜੇਪੀ ਦੇ ਗੱਠਜੋੜ ਨਾਲ ਸਰਕਾਰ ਬਣਾਈ। ਦਮਦਮੀ ਟਕਸਾਲ ਦੇ ਲੀਡਰ ਹੋਣ ਜਾਂ ਫਿਰ ਹੋਰ ਸਿੱਖ ਲੀਡਰ ਹੋਣ, ਉਹ ਹਮੇਸ਼ਾ ਬੀਜੇਪੀ ਅਤੇ ਆਰਐਸਐਸ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਵੀ ਅਕਾਲ ਤਖ਼ਤ ਸਾਹਿਬ ਤੋਂ ਪਾਸ ਹੋ ਚੁੱਕਿਆ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦਿੱਤੀ ਸੀ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਵੀ ਹੋਰ ਜਿਹੜੇ ਗ੍ਰੰਥ ਹੈ ਉਸ ਦਾ ਪ੍ਰਕਾਸ਼ ਨਹੀਂ ਹੋ ਜਾਂਦਾ। ਪਰ